ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਯੋਗ ਕੇਂਦਰ ਸਤੀਏਵਾਲਾ ਵਿਖੇ ਸਵੇਰ ਦੀ ਕਲਾਸ ਵਿੱਚ ਹਾਜ਼ਰ ਹਾਂ। ਇੱਕ ਜ਼ਰੂਰੀ ਇਨਫੋਰਮੇਸ਼ਨ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਅਸੀਂ। ਗੂੰਗੇ ਤੇ ਬੋਲੇ ਬੱਚਿਆਂ ਨਵੀਆਂ ਗੱਲਾਂ ਸਾਹਮਣੇ ਆਈਆਂ ਨੇ, ਸੰਭਾਵਨਾਵਾਂ ਜਾਗੀਆਂ ਨੇ, ਜਿਨ੍ਹਾਂ ਦੇ ਨਾਲ ਉਹ ਠੀਕ ਹੋ ਸਕਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਤਬਦੀਲੀ ਆ ਸਕਦੀ ਹੈ। ਸੌ ਪਰਸੈਂਟ ਨਹੀਂ ਤਾਂ ਸੱਤਰ, ਅੱਸੀ, ਨੱਬੇ ਪਰਸੈਂਟ ਤੱਕ ਉਹ ਠੀਕ ਹੋ ਸਕਦੇ ਨੇ। ਪੋਲੀਓਗ੍ਰਸਤ ਬੱਚੇ ਵੀ ਠੀਕ ਹੋ ਸਕਦੇ ਨੇ, ਜਿਨ੍ਹਾਂ ਨੂੰ ਮੈਡੀਕਲ ਸਾਇੰਸ ਨੇ ਕਿਹਾ ਹੈ ਕਿ ਇਹਦਾ ਕੋਈ ਹੱਲ ਨਹੀਂ ਹੈਗਾ। ਸਾਡੇ ਸੈਂਟਰ ਦੇ ਵਿੱਚ ਅਜਿਹੇ ਬੱਚੇ ਠੀਕ ਹੋ ਰਹੇ ਨੇ, ਜਿਨ੍ਹਾਂ 'ਚ ਦੋ ਉਦਾਹਰਨਾਂ ਸਾਡੇ ਸਾਹਮਣੇ ਬੈਠੀਆਂ ਨੇ। ਇਹ ਲੜਕਾ ਪੋਲੀਓਗ੍ਰਸਤ ਸੀਗਾ, ਇਹ ਬਹੁਤ ਜ਼ਿਆਦਾ ਇੰਪਰੂਵ ਹੋਇਆ। ਕਿਸੇ ਸਮੇਂ ਜ਼ਮੀਨ ਤੇ ਰਿੜ੍ਹਨਾ ਪੈਂਦਾ ਸੀ ਇਹਨੂੰ, ਤੁਰਿਆ ਨਹੀਂ ਸੀ ਜਾਂਦਾ, ਖੜ੍ਹਾ ਨਹੀਂ ਸੀ ਹੋਇਆ ਜਾਂਦਾ। ਇਹ ਹੁਣ ਦੀਵਾਰ ਨਾਲ ਹੱਥ ਪਾ ਕੇ ਚੱਲਣ ਲੱਗ ਪਿਆ ਹੈ। ਇਸ ਦੇ ਨਾਲ ਹੀ ਜਿਹੜਾ ਦੂਸਰਾ ਲੜਕਾ ਬੈਠਾ ਹੈ, ਇਸ ਦਾ ਪੈਰ ਜਮਾਂਦਰੂ ਸਿੱਧਾ ਸੀਗਾ, ਜ਼ਮੀਨ ਤੇ ਸਿਰਫ ਉਂਗਲਾਂ ਲੱਗਦੀਆਂ ਸੀ। ਇਹਦਾ ਪੈਰ ਤਕਰੀਬਨ ਸੱਤਰ ਪਰਸੈਂਟ ਮੁੜਨ ਲੱਗ ਪਿਆ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਲੜਕਾ ਕੰਧ ਨੂੰ ਹੱਥ ਪਾ ਕੇ ਤੁਰਦਾ ਹੈ ਜਾਂ ਆਸਰੇ ਨਾਲ ਤੁਰਦਾ, ਇਹ ਸਿੱਧਾ ਤੁਰਨ ਲੱਗ ਪਵੇਗਾ। ਤੇ ਇਸ ਲੜਕੇ ਦਾ ਪੈਰ ਜਿਸ ਢੰਗ ਨਾਲ ਇੰਪਰੂਵ ਹੋ ਰਿਹਾ ਹੈ, ਮੁੜ ਰਿਹਾ ਹੈ, ਉਹ ਬਿਲਕੁਲ ਜ਼ਮੀਨ ਤੇ ਸਹੀ ਢੰਗ ਨਾਲ ਲੱਗੇਗਾ। ਦੋਸਤੋ, ਸਾਡੇ ਵੱਲੋਂ ਇਹ ਸੇਵਾ ਫ੍ਰੀ ਹੈ। ਜਿਹੜੇ ਦੂਰ ਤੋਂ ਆਉਣਾ ਚਾਹੁੰਦੇ ਨੇ, ਖਾਣਾ ਫ੍ਰੀ ਹੈ, ਰਿਹਾਇਸ਼ ਫ੍ਰੀ ਹੈ, ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿਆ ਜਾਵੇਗਾ। ਤੁਸੀਂ ਖੁਦ, ਤੁਹਾਡੇ ਕੋਈ ਪਰਿਵਾਰ 'ਚ ਪ੍ਰਭਾਵਿਤ ਹੈ ਜਾਂ ਕੋਈ ਰਿਸ਼ਤੇਦਾਰੀ ਸੱਜਣਤਾਈ 'ਚ, ਉੱਥੋਂ ਤੱਕ ਸਾਡਾ ਇਹ ਸੰਦੇਸ਼ ਜ਼ਰੂਰ ਭੇਜੋ, ਉਹਨਾਂ ਲੋਕਾਂ ਲਈ ਰਾਹ ਦਸੇਰਾ ਬਣੋ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਵੀਡੀਓ ਨੂੰ ਸ਼ੇਅਰ ਕਰੋ ਮਨੁੱਖਤਾ ਦੀ ਸੇਵਾ ਲਈ ਤੇ ਲਾਈਕ ਕਰੋ ਜੇ ਤੁਹਾਨੂੰ ਇਹ ਪਸੰਦ ਆਈ ਹੈ ਤਾਂ।